ਅੱਜ ਆਪਾਂ ਬਣਾਵਾਂਗੇ ਜੀ ਮਾਲ ਪੂੜੇ ਤੇ ਖੀਰ ਨੂੰ ਆਪਾਂ ਪਹਿਲਾਂ ਬਣਾ ਕੇ ਤਿਆਰ ਕਰ ਲਿਆ ਸੀ। ਆਪਾਂ ਤੁਹਾਨੂੰ ਖੀਰ ਵੀ ਦਿਖਾ ਦਿੰਦੇ ਹਾਂ ਜੀ। ਖੀਰ ਆਪਣੀ ਬਣ ਕੇ ਤਿਆਰ ਹੋ ਚੁੱਕੀ ਸੀਗੀ। ਵੇਖ ਸਕਦੇ ਤੁਸੀਂ ਕਿੱਡੀ ਵਧੀਆ ਖੀਰ ਬਣ ਕੇ ਤਿਆਰ ਹੋ ਚੁੱਕੀ। ਹੁਣ ਆਪਾਂ ਗੁੜ ਨੂੰ ਭਿਉਂ ਲਵਾਂਗੇ ਪਾਣੀ 'ਚ, ਤੇ ਇੱਕ ਕੌਲੀ ਜਿੰਨਾ ਮੈਂ ਗੁੜ ਲਿਆ ਸੀਗਾ, ਇੱਕ ਗਲਾਸ ਪਾਣੀ ਦਾ ਪਾ ਕੇ ਨਾ ਗੁੜ ਨੂੰ ਥੋੜ੍ਹਾ ਜਿਹਾ ਤੁਸੀਂ ਤੋੜ ਲੈਣਾ ਇਸ ਤਰੀਕੇ ਨਾਲ। ਇੱਕ ਗਲਾਸ ਪਾਣੀ ਦਾ ਪਾ ਕੇ ਤੁਸੀਂ ਦਸ ਬਾਰਾਂ ਮਿੰਟ ਭਿਉਂ ਕੇ ਰੱਖ ਲੈਣਾ ਤੇ ਗੁੜ ਜਿਹੜਾ ਆਪਣਾ ਮੈਲਟ ਹੋ ਜੇ, ਉਹਨੂੰ ਛਾਣ ਲੈਣਾ। ਛਾਣਨ ਤੋਂ ਬਾਅਦ ਤੁਸੀਂ ਰਿਫਾਈਂਡ ਆਇਲ ਜਿਹੜਾ ਉਹ ਪਾ ਲੈਣਾ ਵਾ ਫਰਾਈ ਪੈਨ ਵਿੱਚ ਤੇ ਇੱਕ ਕੌਲੀ ਛਾਨਿਆ ਹੋਇਆ ਆਟਾ ਪਾ ਕੇ ਤੁਸੀਂ ਮਿਕਸ ਕਰ ਲੈਣਾ ਚੰਗੇ ਤਰੀਕੇ ਦੇ ਨਾਲ। ਤੇ ਬੈਟਰ ਆਪਣਾ ਨਾ ਬਹੁਤਾ ਗਾੜਾ ਨਾ ਬਹੁਤਾ ਪਤਲਾ ਹੋਣਾ ਚਾਹੀਦਾ। ਤੁਸੀਂ ਇਹਤੇ ਸੌਂਫ ਵੀ ਪਾ ਸਕਦੇ ਹੋ। ਬਹੁਤੇ ਮੋਟੇ ਨਹੀਂ ਜਿਹੜੇ ਮਾਲ ਪੂੜੇ ਬਣਾ ਕੇ ਤਿਆਰ ਕਰਨੇ ਤੁਸੀਂ, ਸਿਰਫ ਬਹੁਤ ਛੋਟੇ ਤੇ ਪਤਲੇ ਪਤਲੇ ਬਣਾ ਕੇ ਤੁਸੀਂ ਤਿਆਰ ਕਰਨੇ। ਬਹੁਤੇ ਮੋਟੇ ਬਣਾਓ ਫਿਰ ਵਿੱਚੋਂ ਬਹੁਤ ਕੱਚੇ ਜਿਹੇ ਰਹਿ ਜਾਂਦੇ ਆ। ਇਸ ਤਰੀਕੇ ਨਾਲ ਜਦੋਂ ਇੱਕ ਸਾਈਡ ਤੋਂ ਆਪਣੇ ਮਾਲ ਪੂੜੇ ਪੱਕ ਜਾਣ ਤਾਂ ਦੂਜੀ ਸਾਈਡ ਨੂੰ ਤੁਸੀਂ ਪਰਤ ਲੈਣਾ ਹੈ ਤੇ ਜਦੋਂ ਇਹਨਾਂ ਦਾ ਗੋਲਡਨ ਕ੍ਰਿਸਪੀ ਤੇ ਹੋ ਜੇ ਕਲਰ ਤੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਕੱਢ ਲੈਣਾ ਆ। ਜਦੋਂ ਇਹਨਾਂ ਦਾ ਕਲਰ ਥੋੜ੍ਹਾ ਚੇਂਜ ਹੋ ਜੇ, ਸਿਰਫ ਗੋਲਡਨ ਕਲਰ ਕਰਕੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਕੱਢ ਲੈਣਾ। ਤੇ ਇੱਥੇ ਮੈਂ ਬਟਰ ਪੇਪਰ ਉੱਪਰ ਰੱਖੀ ਜਾਵਾਂਗੀ ਤੇ ਤੇਲ ਇਹਦਾ ਐਕਸਟਰਾ ਨਿਚੋੜ ਲੈਣਾ, ਬਾਅਦ ਵਿੱਚ ਬਿਲਕੁਲ ਸੌਫਟ ਹੋ ਜਾਣਗੇ। ਤੁਸੀਂ ਵੇਖ ਸਕਦੇ ਹੋ ਆਪਾਂ ਕਿੰਨੇ ਵਧੀਆ, ਕਿੰਨੇ ਸੌਖੇ ਤਰੀਕੇ ਨਾਲ ਦੋ ਮਿੰਟਾਂ ਵਿੱਚ ਹੀ ਮਾਲ ਪੂੜੇ ਬਣਾ ਕੇ ਤਿਆਰ ਕਰ ਲਏ ਸੀਗੇ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਖਾਇਓ। ਬਾਕੀ ਵੇਖ ਸਕਦੇ ਹੋ ਕਿੱਡੇ ਵਧੀਆ ਆਪਣੇ ਮਾਲ ਪੂੜੇ ਬਣ ਕੇ ਤਿਆਰ ਹੋ ਚੁੱਕੇ, ਕਿੰਨੇ ਸੌਫਟ ਬਣ ਕੇ ਤਿਆਰ ਹੋਏ ਨੇ।